ਸਭ ਤੋਂ ਪਹਿਲਾਂ ਤਾਂ ਸਤਿ ਸ੍ਰੀ ਅਕਾਲ ਜੀ, ਜਿੰਨੇ ਤੁਸੀਂ ਦੇਖ ਰਹੇ ਹੋ ਜੀ ਆਪਣੀ ਇਹ ਵੀਡੀਓ, ਤੁਹਾਡਾ ਸਾਰਿਆਂ ਦਾ ਆਪਾਂ ਸਵਾਗਤ ਕਰਦੇ ਹਾਂ ਤੁਹਾਡੇ ਆਪਦੇ ਆਪਣੇ ਚੈਨਲ 'ਚ। ਤੁਹਾਡੇ ਸਾਰਿਆਂ ਵਾਸਤੇ ਆਪਾਂ ਬਹੁਤ ਸਾਰੀਆਂ ਗੱਡੀਆਂ ਲੈ ਕੇ ਪਹੁੰਚੇ ਹਾਂ ਜੀ। ਕੱਲੀ ਕੱਲੀ ਗੱਡੀ ਦੀ ਆਪਾਂ ਗੱਲ ਕਰਦੇ ਹਾਂ, ਤੁਹਾਡੇ ਏਰੀਆ 'ਚੋਂ ਲੈ ਕੇ ਪਹੁੰਚੇ ਹਾਂ ਤੁਹਾਡੇ ਰੇਟਾਂ 'ਚ। ਤੇ ਆਪਣੇ ਚੈਨਲ ਦਾ WhatsApp number ਸਭ ਤੋਂ ਪਹਿਲਾਂ ਤਾਂ ਨੋਟ ਕਰ ਲਓ, ਉੱਪਰ ਹਮੇਸ਼ਾ ਲਿਖਿਆ ਰਹਿੰਦਾ ਜੀ। ਜੇ ਕਿਸੇ ਨੇ ਕੋਠੀ, ਘਰ, ਮਕਾਨ, ਕੋਈ ਗੱਡੀ, ਮੋਟਰਸਾਈਕਲ ਦੀ ਐਡ ਕਰਵਾਉਣੀ ਹੈ, ਆਪਣੇ ਕੋਲੇ ਭੇਜ ਕੇ ਵੀਡੀਓ, ਜਾਣਕਾਰੀ, ਫੋਟੋਆਂ, ਐਡ ਤੁਸੀਂ ਲਗਵਾ ਸਕਦੇ ਹੋ। ਤੇ ਪਹਿਲੀ ਗੱਡੀ ਆਪਾਂ ਤੁਹਾਡੇ ਖਾਤਰ ਜੈਨ ਲੈ ਕੇ ਪਹੁੰਚੇ ਹਾਂ, ਡੀਜ਼ਲ ਤੇ ਗੱਡੀ ਆ ਜੀ। ਕਾਫੀ ਡਿਮਾਂਡ ਆਈ ਸੀਗੀ, ਕਮੈਂਟਾਂ 'ਚ ਕਾਫੀ ਤੁਸੀਂ ਲਿਖਿਆ ਸੀਗਾ, ਜੈਨ ਗੱਡੀ ਵਾਸਤੇ ਲੈ ਕੇ ਪਹੁੰਚੇ ਹਾਂ ਅਸੀਂ। ਗੱਡੀ ਦਾ ਇੰਜਣ ਗੇਅਰ ਬਹੁਤ ਵਧੀਆ, ਮਾਲਕ ਕਹਿੰਦੇ ਆ ਵੀ ਗੱਡੀ ਦੀ ਐਵਰੇਜ ਜਿਹੜੀ ਹੈਗੀ ਆ 25 ਤੋਂ ਉੱਪਰ ਹੀ ਹੈ। ਗੱਡੀ ਸ਼ੌਂਕ ਨਾਲ ਰੱਖੀ ਹੋਈ ਆ ਮਾਲਕ ਨੇ। ਬਾਕੀ ਸਕਰੀਨ ਤੇ ਫੋਟੋਆਂ ਚੱਲ ਰਹੀਆਂ, ਤੁਹਾਨੂੰ ਆਪ ਨੂੰ ਪਤਾ ਲੱਗ ਰਿਹਾ ਸੀ। ਪਟਿਆਲੇ ਖੜੀ ਹੈ ਗੱਡੀ, ਜਾ ਕੇ ਕਿਸੇ ਨੇ ਦੇਖਣੀ ਆ ਪਟਿਆਲੇ ਜਾ ਕੇ ਦੇਖ ਸਕਦੇ ਹੋ। ਮਾਲਕ ਨੇ ਵਧੀਆ ਸ਼ੌਂਕ ਨਾਲ ਟਾਇਰਾਂ ਦੇ ਵਿੱਚ ਅਲਾਈ ਪਵਾਏ ਹੋਏ ਨੇ, ਟਾਇਰਾਂ ਦੀ ਕੰਡੀਸ਼ਨ ਬਹੁਤ ਵਧੀਆ। 2005 ਮਾਡਲ ਗੱਡੀ ਆ। ਰੇਟ ਦੀ ਗੱਲ ਕਰੀਏ ਤਾਂ 72,000 ਰੁਪਇਆ ਮਾਲਕ ਵੱਲੋਂ ਡਿਮਾਂਡ ਆਪਣੇ ਕੋਲੇ ਪਹੁੰਚੀ ਆ। punjab ਨੰਬਰ ਹੈ, ਘਰੇ ਖੜੀ ਆ, ਸਿਲਵਰ ਰੰਗ ਦੇ ਵਿੱਚ ਗੱਡੀ ਹੈ ਤੇ ਗੱਡੀ ਮਾਲਕ ਨੇ ਵਧੀਆ ਰੱਖੀ ਹੋਈ ਆ, ਅੰਦਰੋਂ ਵੀ ਪੂਰੀ ਵਧੀਆ ਸਾਫ਼ ਪਈ ਹੈ, ਜਿਵੇਂ ਕਿ seat cover, matting, music system, ਸਾਰਾ ਕੁਝ ਜਿੰਨਾ ਕੁਝ ਵੀ ਹੁੰਦਾ ਸਾਰਾ ਕੁਝ ਆਪਾਂ ਨੂੰ ਵਧੀਆ ਮਿਲ ਜੂਗਾ। ਕਿਸੇ ਨੇ ਦੇਖਣੀ ਹੈ ਗੱਡੀ, ਚਲਾ ਕੇ ਦੇਖਣੀ ਹੈ, ਪਟਿਆਲੇ ਜਾ ਕੇ ਦੇਖ ਸਕਦੇ ਹੋ। ਬਾਕੀ ਮਾਲਕ ਨੇ ਕਿਹਾ ਵੀ ਰੇਟ ਕਰ ਲਾਂਗੇ ਮੌਕੇ ਤੇ, ਇੱਕ ਵਾਰੀ ਸਿਰਫ ਆਹ ਡਿਮਾਂਡ ਹੈ। ਤੇ ਜਿਹੜੇ ਮਾਲਕ ਨੇ 86993 38838 ਆਹ ਮਾਲਕ ਦਾ ਨੰਬਰ ਹੈ, ਮਾਲਕ ਨਾਲ ਗੱਲ ਤੁਸੀਂ ਆਪੇ ਕਰ ਲਿਓ, ਰੇਟ ਹੋ ਜਾਊਗਾ ਮੌਕੇ ਤੇ। ਤੇ ਇੱਕ ਆਪਾਂ ਤੁਹਾਡੇ ਖਾਤਰ ਅਗਲੀ ਗੱਡੀ ਜਿਹੜੀ ਲੈ ਕੇ ਪਹੁੰਚੇ ਹਾਂ, ਜਿਹੜੇ ਮਾਲਕ ਨੇ ਉਹ ਆਪ army ਦੇ ਵਿੱਚ ਨੇ ਜੀ। army ਮਾਲਕ ਦੀ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ। ਕੰਡੀਸ਼ਨ ਗੱਡੀ ਦੀ ਆਲ ਓਕੇ ਆਪਾਂ ਨੂੰ ਮਿਲੂਗੀ। ਐਂਡੀਕਾ ਵਿਸਟਾ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ, punjab ਨੰਬਰ ਹੈ ਜੀ। ਮਾਲਕ ਨੇ ਅੰਦਰੋਂ ਵੀ ਫੋਟੋਆਂ ਬਹੁਤ ਵਧੀਆ ਆਪਣੇ ਕੋਲੇ ਖਿੱਚ ਕੇ ਭੇਜੀਆਂ ਤੇ ਸਾਰਾ ਕੁਝ ਇਹਨਾਂ ਨੇ ਦੱਸਿਆ ਹੋਇਆ ਹੈ। ਇਹਨਾਂ ਦਾ ਜਿਹੜਾ ਏਰੀਆ ਸੀ ਪਿੰਡ ਤਾਂ ਨੰਗਲਾ ਜੀ ਤੇ ਹੁਸ਼ਿਆਰਪੁਰ ਏਰੀਆ 'ਚ ਪੈ ਜਾਂਦਾ ਤੇ ਤਹਿਸੀਲ ਪੈਂਦੀ ਹੈ ਗੜ੍ਹ ਸ਼ੰਕਰ। ਤੇ ਜਾ ਕੇ ਕਿਸੇ ਨੇ ਦੇਖਣੀ ਹੈ, ਜਾ ਕੇ ਦੇਖ ਸਕਦੇ ਹੋ ਗੱਡੀ। ਮਾਡਲ 2011 ਆਪਾਂ ਨੂੰ ਮਿਲੂਗਾ ਜੀ। ਬਾਕੀ ਗੱਡੀ ਵਧੀਆ, ਸਾਫ ਸੁਥਰੀ ਸੋਹਣੀ ਗੱਡੀ ਆ। ਕਿਸੇ ਨੂੰ ਵੀ ਪਸੰਦ ਆਉਂਦੀ ਹੈ, ਕਿਸੇ ਨੇ ਜਾ ਕੇ ਦੇਖਣੀ ਹੈ, ਜਾ ਕੇ ਦੇਖ ਸਕਦੇ ਹੋ। 95925 76316 ਮਾਲਕ ਦਾ ਨੰਬਰ ਹੈ। ਕੋਈ ਵੀ ਗੱਲ ਕਰਨੀ ਕਿਸੇ ਵੀ ਤਰ੍ਹਾਂ ਦੀ, ਤੁਸੀਂ ਮਾਲਕ ਨਾਲ ਗੱਲ ਕਰ ਲਿਓ ਜੀ। ਮਾਲਕ ਦਾ ਨੰਬਰ ਤੁਹਾਨੂੰ ਮਿਲ ਗਿਆ ਜੀ। ਤੇ ਹੁਣ ਆਪਾਂ ਤੀਸਰੀ ਗੱਡੀ ਦੀ ਗੱਲ ਕਰਾਂਗੇ ਜੀ। ਆਪਣੇ ਕੋਲੇ ਤੀਸਰੀ ਜਿਹੜੀ ਗੱਡੀ ਮਾਲਕ ਨੇ ਭੇਜੀ ਹੈ, ਆਪਣੇ ਕੋਲੇ ਗੱਡੀ ਜੈਨ ਪਹੁੰਚੀ ਹੈ, ਤੀਸਰੀ ਗੱਡੀ, ਤੇ ਗੱਡੀ ਦਾ ਮਾਡਲ 2002 ਹੈ ਜੀ, ਦੋ ਮਾਡਲ ਹੈ। ਟਾਇਰ ਆਪਾਂ ਨੂੰ ਬਿਲਕੁਲ ਨਵੇਂ ਮਿਲ ਜਾਣਗੇ, ਏਸੀ ਹੀਟਰ ਵਰਕਿੰਗ 'ਚ ਹੈ। ਰੇਟ ਦੀ ਗੱਲ ਕਰੀਏ ਤਾਂ 58,000 ਰੁਪਈਆ ਮਾਲਕ ਨੇ ਰੇਟ ਕਿਹਾ ਹੈਗਾ। ਕੰਡੀਸ਼ਨ ਗੱਡੀ ਦੀ ਵਧੀਆ, ਰੰਗ ਵੀ ਗੱਡੀ ਦਾ ਵਧੀਆ, ਅੰਦਰੋਂ ਵਧੀਆ ਪਈ ਹੈ, ਮਿਊਜ਼ਿਕ ਸਿਸਟਮ ਵਗੈਰਾ ਸਾਰਾ ਕੁਝ ਆਪਾਂ ਨੂੰ ਵਧੀਆ ਮਿਲੂਗਾ ਜੀ। ਚਲਾ ਕੇ ਕਿਸੇ ਨੇ ਦੇਖਣੀ ਗੱਡੀ, ਚਲਾ ਕੇ ਦੇਖ ਸਕਦੇ ਹੋ। ਏਰੀਏ ਦੀ ਆਪਾਂ ਗੱਲ ਕਰੀਏ ਤਾਂ ਮੋਗੇ ਏਰੀਏ 'ਚ ਗੱਡੀ ਖੜੀ ਹੈ। ਗੱਡੀ ਦਾ ਏਸੀ ਹੀਟਰ ਵਰਕਿੰਗ 'ਚ ਹੈ। ਤੇ ਬਾਕੀ ਮਾਲਕ ਕਹਿੰਦੇ ਆ ਵੀ ਜਿਹੜਾ ਵੀ ਬੰਦਾ ਦੇਖਣ ਵਾਸਤੇ ਆਊਗਾ, ਮਤਲਬ ਕਿ ਖਰੀਦਣਾ ਕੋਈ ਚਾਹੁੰਦਾ ਹੈ, ਖਰੀਦਣ ਲਈ ਆਊਗਾ, ਰੇਟ ਮੌਕੇ ਤੇ ਕਰ ਲਾਂਗੇ। ਇੱਕ ਵਾਰੀ ਡਿਮਾਂਡ ਹੈ ਸਿਰਫ 58,000 ਰੁਪਿਆ। ਗੱਡੀ ਦੀਆਂ ਫੋਟੋਆਂ ਮਾਲਕ ਨੇ ਵਧੀਆ ਆਪਣੇ ਕੋਲ ਖਿੱਚ ਕੇ ਭੇਜੀਆਂ, ਤੁਸੀਂ ਸਾਰਾ ਕੁਝ ਦੇਖ ਹੀ ਲਿਆ। ਤੇ ਬਾਕੀ ਮੈਨੂੰ ਜ਼ਿਆਦਾ ਦੱਸਣ ਦੀ ਲੋੜ ਹੈ ਨਹੀਂ, ਕਿਉਂਕਿ ਜਿਹੜਾ ਕੁਝ ਵੀ ਹੈ ਫੋਟੋਆਂ 'ਚ ਤੁਹਾਡੇ ਸਾਹਮਣੇ ਜੀ, ਸਾਰਾ ਕੁਝ ਤੁਸੀਂ ਦੇਖ ਰਹੇ ਹੋ। ਜਿਹੜਾ ਡੈਂਟ ਹੈ, ਜੋ ਵੀ ਸਕ੍ਰੈਚ ਹੈ, ਜੋ ਵੀ ਕੁਝ ਹੈਗਾ ਤੁਹਾਡੇ ਸਾਹਮਣੇ ਹੈ ਜੀ। ਮੋਗੇ ਗੱਡੀ ਖੜੀ ਹੈ ਤੇ ਨੰਬਰ ਬਾਈ ਦਾ 76960 13128, ਗੱਲਬਾਤ ਕਰਨੀ ਹੈ ਕਰ ਸਕਦੇ ਹੋ। ਤੇ ਚੌਥੀ ਗੱਡੀ ਆਪਾਂ ਡਿਜ਼ਾਇਰ ਲੈ ਕੇ ਪਹੁੰਚੇ ਹਾਂ, ਸਵਿਫਟ ਡਿਜ਼ਾਇਰ VDI 2013 last model ਹੈ ਜੀ, 14 ਹੀ ਮੰਨ ਲਓ, ਸੈਕਿੰਡ ਓਨਰ ਗੱਡੀ ਹੈ, 70 ਤੋਂ 75 ਪੈਸੇ ਟਾਇਰਾਂ ਦੀ ਕੰਡੀਸ਼ਨ ਪਈ ਹੈ ਤੇ 62,000 ਕੁੱਲ ਗੱਡੀ ਚੱਲੀ ਹੋਈ ਹੈ। 360 ਮਾਲਕ ਨੇ ਡਿਮਾਂਡ ਆਪਣੇ ਕੋਲੇ ਲਾ ਕੇ ਭੇਜੀ ਹੈ। ਡੱਬਵਾਲੀ ਸਿਰਸਾ ਮਾਲਕ ਦਾ ਏਰੀਆ ਗਾ। ਕਿਸੇ ਨੇ ਦੇਖਣੀ ਗੱਡੀ, ਚਲਾ ਕੇ ਦੇਖਣੀ, ਚਲਾ ਕੇ ਦੇਖ ਸਕਦੇ ਹੋ। ਕਿਸੇ ਨੇ ਸਟਾਰਟ ਕਰਕੇ ਦੇਖਣੀ ਹੈ, ਸਟਾਰਟ ਕਰਕੇ ਦੇਖ ਲਿਓ। ਨੰਬਰ ਬਾਈ ਦਾ 98122 83373। ਗੱਲਬਾਤ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਕਰਨੀ ਆ ਤੁਸੀਂ ਕਰ ਸਕਦੇ ਹੋ। ਬਾਕੀ ਵੀਡੀਓ ਦੀ ਗੱਲਬਾਤ ਆਪਾਂ ਪੂਰੀ ਕਰ ਲਈ। ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਵਧੀਆ ਲੱਗੀ ਵੀਡੀਓ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਲਾਜ਼ਮੀ ਕਰ ਦਿਓ। ਚੈਨਲ ਨੂੰ ਕਰੋ ਜੀ ਸਬਸਕ੍ਰਾਈਬ। ਵਧੀਆ ਲੱਗੀ ਵੀਡੀਓ ਲਾਈਕ ਸ਼ੇਅਰ ਕਰੋ, ਚੈਨਲ ਨੂੰ ਕਰੋ ਸਬਸਕ੍ਰਾਈਬ। ਤੇ ਕਿਸੇ ਨੇ ਐਡ ਕਰਵਾਉਣੀ ਹੈ ਆਪਣੇ ਕੋਲੇ ਭੇਜੋ। ਆਪਣੇ ਚੈਨਲ ਦਾ WhatsApp number ਉੱਪਰ ਹਮੇਸ਼ਾ ਵਾਰ-ਵਾਰ ਲਿਖਿਆ ਰਹਿੰਦਾ ਸੀ, ਉੱਪਰ ਲਿਖਿਆ ਹੋਇਆ WhatsApp number channel ਦਾ। ਤੇ ਕਿਸੇ ਨੇ ਐਡ ਕਰਵਾਉਣੀ ਹੈ, ਕੋਠੀ, ਘਰ, ਮਕਾਨ, ਗੱਡੀ, ਮੋਟਰਸਾਈਕਲ ਕੁਝ ਵੀ ਹੈ, ਭੇਜ ਕੇ ਫਰੀ ਦੇ ਵਿੱਚ ਐਡ ਲਗਵਾ ਸਕਦੇ ਹੋ ਜੀ।